ਕੋਠੀ ਦੇ ਵਿੱਚ ਜਿੰਨਾ ਵੀ ਸਮਾਨ ਪਿਆਗਾ ਮਾਲਕ ਨੇ ਕੋਠੀ ਦੇ ਨਾਲ ਹੀ ਵੇਚਣਾ ਸੀ, ਇੱਕ ਰੁਪਈਏ ਦਾ ਸਮਾਨ ਵੀ ਨਹੀਂ ਚੱਕਣਾ। ਮਾਲਕ ਕਹਿੰਦੇ ਨੇ ਜਿਵੇਂ ਦੀ ਕੋਠੀ ਹੈਗੀ ਹੈ, ਜਿਵੇਂ ਦਾ ਵਿੱਚ ਸਮਾਨ ਪਿਆ, ਕਈ ਚੀਜ਼ਾਂ ਤਾਂ ਡਬਲ ਡਬਲ ਨੇ। ਬਾਕੀ ਤੁਹਾਨੂੰ ਵੀਡੀਓ ਦੇ ਅੰਦਰ ਸਾਰਾ ਕੁਝ ਪਤਾ ਲੱਗ ਜੂਗਾ, ਵੀਡੀਓ ਵੀ ਤੁਹਾਨੂੰ ਸਾਰੀ ਦੇਖਣ ਨੂੰ ਮਿਲ ਜੂਗੀ ਤੇ ਜਾਣਕਾਰੀ ਵੀ ਤੁਹਾਨੂੰ ਸਾਰੀ ਮਿਲ ਜੂਗੀ। ਮਾਲਕ ਦਾ ਨੰਬਰ ਵਗੈਰਾ ਤੁਹਾਨੂੰ ਸਾਰਾ ਕੁਝ ਆਪਾਂ ਦੱਸਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਨੋਟ ਕਰ ਲਓ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਤੁਹਾਡੇ ਕੋਲ ਵੀ ਘਰ ਹੈ, ਕੋਠੀ ਜਾਂ ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦੇਵਾਂਗੇ ਜੀ। ਜਿੰਨਾ ਵੀ ਕੋਠੀ ਦੇ ਵਿੱਚ ਤੁਸੀਂ ਸਮਾਨ ਦੇਖੋਗੇ, ਵੀਡੀਓ 'ਚ ਕੱਲੀ ਕੱਲੀ ਚੀਜ਼ ਤੁਹਾਨੂੰ ਪਤਾ ਲੱਗ ਹੀ ਜਾਊਗੀ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਕਈ ਚੀਜ਼ਾਂ ਤਾਂ ਡਬਲ ਡਬਲ ਨੇ ਜੀ, ਕਈ ਚੀਜ਼ਾਂ ਤਾਂ ਤਿੰਨ ਤਿੰਨ ਨੇ। ਮਾਲਕ ਕਹਿੰਦੇ ਨੇ ਹਰ ਇੱਕ ਸਮਾਨ ਕੋਠੀ ਦੇ ਨਾਲ ਹੀ ਅਸੀਂ ਵੇਚਣਾ ਤੇ ਕੋਠੀ ਦਾ ਕੰਮ ਜਿੰਨਾ ਮਾਲਕ ਨੇ ਕਰਵਾਇਆ ਹੋਇਆ ਜੀ, ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਸਾਰਾ ਤਾਂ ਰੰਗ ਦਾ ਕੰਮ ਹੋਇਆ ਸੀ, ਜੋੜੀਆਂ ਦਾ ਕੰਮ ਬਹੁਤ ਸੋਹਣਾ ਹੋਇਆਗਾ ਤੇ ਜਿੰਨਾ ਲਾਈਟਿੰਗ ਦਾ ਕੰਮ ਮਾਲਕ ਨੇ ਕਰਵਾਇਆ ਹੋਇਆ, ਲਾਈਟਿੰਗ ਇੱਕ ਵਾਰੀ ਚੈੱਕ ਕਰੋ ਤੁਸੀਂ। ਤੇ ਜੇ ਆਪਾਂ ਫਰਸ਼ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਆਪਾਂ ਨੂੰ ਫਰਸ਼ ਲੱਗਿਆ ਹੋਇਆ ਮਿਲੂਗਾ ਜੀ। ਕੋਈ ਵੀ ਕੰਮ ਅਜਿਹਾ ਨਹੀਂ ਹੈਗਾ ਵੀ ਕੋਠੀ ਨੂੰ ਖਰੀਦੀਏ ਤੇ ਉਹ ਤੋਂ ਬਾਅਦ ਆਪਾਂ ਨੂੰ ਕਰਵਾਉਣਾ ਪਵੇ ਜੀ। ਪਹਿਲਾਂ ਤੋਂ ਮਾਲਕ ਨੇ ਸਾਰਾ ਕੰਮ A to Z ਕਰਵਾ ਰੱਖਿਆ ਸੀ। ਬਾਕੀ ਕੋਠੀ ਦੇ ਆਸੇ-ਪਾਸੇ ਆਪਾਂ ਨੂੰ ਥਾਂ ਕਾਫੀ ਮਿਲ ਜੂਗੀ ਤੇ ਲਾਈਟਿੰਗ ਦਾ ਕੰਮ ਸੋਹਣਾ ਮਾਲਕ ਨੇ ਕਰਵਾ ਰੱਖਿਆ ਸੀ। ਬਾਕੀ ਤੁਸੀਂ ਇੱਕ ਵਾਰੀ ਚੈੱਕ ਕਰੋ ਵੀਡੀਓ ਨੂੰ, ਤੁਹਾਨੂੰ ਸਾਰਿਆਂ ਨੂੰ ਕੋਠੀ ਇਹ ਪਸੰਦ ਆਊਗੀ ਜੀ। ਬਾਕੀ ਤੁਸੀਂ ਬਾਹਰੋਂ ਕੋਠੀ ਨੂੰ ਦੇਖ ਰਹੇ ਹੋ, ਬਾਕੀ ਮੈਂ ਉਮੀਦ ਕਰਦਾ ਜੀ ਬਾਹਰੋਂ ਤੁਹਾਨੂੰ ਕੋਠੀ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਵੀਡੀਓ ਨੂੰ ਤੁਸੀਂ ਸਾਰੇ ਲਾਈਕ ਕਰ ਦਿਓ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਆਪਣੇ ਚੈਨਲ ਦਾ ਜਿਹੜਾ ਥੱਲੇ Subscribe ਦਾ ਬਟਨ ਦਿੱਤਾ ਹੋਇਆ ਜੀ ਚਿੱਟੇ ਜਿਹੇ ਰੰਗ ਦਾ, ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਉਹ ਜਿਹੜਾ ਬਟਨ ਹੈ ਉਹਨੂੰ ਜ਼ਰੂਰ ਦੱਬ ਦਿਓ ਜੀ। ਬਾਕੀ ਤੁਸੀਂ ਕੋਠੀ ਦਾ ਇੱਕ ਵਾਰੀ ਸਮਾਨ ਵੀ ਚੈੱਕ ਕਰ ਲਿਓ ਵੀਡੀਓ 'ਚ, ਜਿੰਨਾ ਸਮਾਨ ਤੁਸੀਂ ਦੇਖੋਗੇ, ਜੋ ਕੁਝ ਵੀ ਦੇਖੋਗੇ, ਟੇਬਲ, ਮੇਜ਼, ਕੁਰਸੀਆਂ, ਸੋਫੇ, ਤਿੰਨ ਤਾਂ ਏਸੀ ਲੱਗੇ ਹੋਏ ਨੇ, ਦੋ ਵਾਸ਼ਿੰਗ ਮਸ਼ੀਨ ਹੈ ਜੀ, ਦੋ ਆਪਾਂ ਨੂੰ ਫਰਿੱਜ ਦੇਖਣ ਨੂੰ ਮਿਲ ਜਾਣਗੇ। ਬਾਕੀ ਤੁਸੀਂ ਬੈੱਡ ਦੇਖ ਲਿਓ, ਡਬਲ ਬੈੱਡ ਜਿਹੜੇ ਬਣੇ ਹੋਏ ਨੇ ਉਹ ਚੈੱਕ ਕਰ ਲਓ। ਬਾਕੀ ਹੋਰ ਵੀ ਅਲਮੀਰਾ ਵਗੈਰਾ, ਕੱਪ ਬੋਰਡ, ਹਰ ਇੱਕ ਚੀਜ਼। ਇੱਕ ਤਾਂ ਬਾਹਰਲੀ ਸਾਈਡੋਂ ਤੁਸੀਂ ਦੇਖਿਆ ਸੀਗਾ, ਇੱਕ ਤਾਂ ਵਿੰਡੋ ਏਸੀ ਸੀਗਾ, ਇੱਕ ਇਹ ਸਪਲਿਟ ਏਸੀ ਹੋ ਗਿਆ ਸੀ ਆਹ ਕਮਰੇ 'ਚ, ਤੇ ਇੱਕ ਏਸੀ ਹੋਰ ਲੱਗਿਆ ਹੋਇਆ ਸੀ। ਮਾਲਕ ਨੇ ਤਿੰਨ ਤਾਂ ਏਸੀ ਦੱਸੇ ਨੇ, ਬਾਕੀ ਸਮਾਨ ਤੁਸੀਂ ਆਪ ਚੈੱਕ ਕਰ ਹੀ ਲਿਓ ਜੀ। ਕੋਠੀ ਦਾ ਕੰਮ ਬਹੁਤ ਸੋਹਣਾ ਮਾਲਕ ਨੇ ਕਰਵਾ ਰੱਖਿਆ ਸੀ। ਜੇ ਆਪਾਂ ਥਾਂ ਦੀ ਗੱਲ ਕਰੀਏ ਤਾਂ ਮਾਲਕ ਕਹਿੰਦੇ ਨੇ ਵੱਡੇ ਜਿਹੜੇ ਮਰਲੇ ਹੁੰਦੇ ਸੀ, ਉਹ ਵੱਡੇ ਅੱਠ ਮਰਲਿਆਂ 'ਚ ਕੋਠੀ ਬਣੀ ਹੋਈ ਆ, ਵਧੀਆ ਲੋਕੇਸ਼ਨ ਤੇ ਕੋਠੀ ਬਣੀ ਹੋਈ ਆ ਸੀ। ਬਾਕੀ ਜੋੜੀਆਂ ਦਾ ਕੰਮ ਤੁਸੀਂ ਚੈੱਕ ਕਰੋ, ਬਹੁਤ ਸ਼ੌਂਕ ਨਾਲ ਜੋੜੀਆਂ ਬਣਵਾਈਆਂ ਹੋਈਆਂ। ਬਾਕੀ ਸੋਫੇ ਚੈੱਕ ਕਰ ਲਓ ਜੀ, ਹਰ ਇੱਕ ਚੀਜ਼ ਮਾਲਕ ਨੇ ਕੋਠੀ ਦੇ ਨਾਲ ਹੀ ਵੇਚਣੀ ਹੈ ਜੀ। ਤੇ ਤੁਹਾਨੂੰ ਕੋਠੀ ਇਹ ਪਸੰਦ ਆ ਗਈ ਹੋਊਗੀ। ਜੇ ਕੋਠੀ ਪਸੰਦ ਆਈ ਹੈ ਜੀ ਤਾਂ ਥੱਲੇ ਜਿਹੜਾ ਲਾਈਕ ਦਾ ਬਟਨ ਦਿੱਤਾ ਹੋਇਆ ਜੀ ਜ਼ਰੂਰ ਦੱਬ ਦਿਓ ਜੀ। ਸਮਾਨ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ? ਜਿੰਨਾ ਸਮਾਨ ਕੋਠੀ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਿਵੇਂ ਡਬਲ ਬੈੱਡ ਹੋ ਗਏ ਤੇ ਅਲਮੀਰਾ ਹੋ ਗਈਆਂ ਸੀ, ਬਾਕੀ ਟੇਬਲ, ਕੁਰਸੀਆਂ, ਸਾਰਾ ਕੁਝ ਮਾਲਕ ਨੇ ਨਾਲ ਹੀ ਵੇਚਣਾ ਹੈਗਾ।
ਤੇ ਮਾਲਕ ਨੇ ਕਿਹਾ ਹੈਗਾ ਕੋਈ ਆ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਇੱਕ ਵਾਰੀ ਪਹਿਲਾਂ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੀ। ਮਾਲਕ ਕਹਿੰਦੇ ਨੇ ਜਦੋਂ ਫੋਨ ਤੇ ਸਾਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਅਸੀਂ ਟਾਈਮ ਦੇ ਦਾਂਗੇ ਤੇ ਉਹ ਤੋਂ ਬਾਅਦ ਕੋਠੀ ਨੂੰ ਆ ਕੇ ਦੇਖ ਸਕਦੇ ਹੋ। ਜਦੋਂ ਕੋਠੀ ਨੂੰ ਸਾਰੀ ਦੇਖ ਲਈ, ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ ਅਸੀਂ, ਜਦੋਂ ਕੋਠੀ ਪਸੰਦ ਆ ਗਈ ਆ ਕੇ ਦੇਖਣ ਤੋਂ ਬਾਅਦ ਜੀ। ਤੇ ਆਪਾਂ ਸਾਰੀ ਗੱਲਬਾਤ ਕਰ ਹੀ ਰਹੇ ਹਾਂ ਜੀ। ਬਾਕੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਵੀਡੀਓ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ। ਥੱਲੇ ਕਮੈਂਟ ਸੈਕਸ਼ਨ ਦੇ ਵਿੱਚ ਆਪਦਾ ਵਧੀਆ ਜਿਹਾ ਕਮੈਂਟ ਲਾਜ਼ਮੀ ਕਰੀ ਜਾਇਓ ਜੀ। ਜੇ ਆਪਾਂ ਗੱਲ ਕਰੀਏ ਕੋਠੀ ਦੇ ਡਿਜ਼ਾਈਨ ਦੀ ਤਾਂ ਡਿਜ਼ਾਈਨ ਪੂਰਾ ਵਧੀਆ ਗਾ, ਸਾਰੀ ਕੋਠੀ ਨਕਸ਼ੇ ਤੇ ਤਿਆਰ ਹੋਈ ਹੈ ਜੀ। ਮਾਰਬਲ ਪੱਥਰ ਦਾ ਕੰਮ ਵਧੀਆ ਹੋਇਆ। ਬਾਕੀ ਜੋ ਵੀ ਕਮਰੇ ਬਣੇ ਹੋਏ ਨੇ, ਜੋ ਵੀ ਸਟੋਰ ਏਰੀਆ ਬਣਿਆ ਹੋਇਆ, ਡਰਾਇੰਗ ਏਰੀਆ ਬਣਿਆ ਹੋਇਆ ਸੀ, ਪੂਰਾ ਵਧੀਆ ਗਾ। ਤੇ ਇੱਦਾਂ ਨਹੀਂ ਆਪਾਂ ਨੂੰ ਮਿਲਣਾ ਜੀ ਕੁਝ ਵੀ ਵੀ ਆਪਾਂ ਨੂੰ ਭੀੜ ਭੜੱਕਾ ਜਿਹਾ ਮਿਲੂਗਾ, ਸਾਰਾ ਕੁਝ ਆਪਾਂ ਨੂੰ ਖੁੱਲ੍ਹਾ ਡੁੱਲਾ ਦੇਖਣ ਨੂੰ ਮਿਲੂਗਾ ਜੀ। ਬਾਕੀ ਹਰ ਇੱਕ ਚੀਜ਼ ਤੁਸੀਂ ਦੇਖ ਵੀ ਰਹੇ ਹੋ। ਰਸੋਈ ਤੁਸੀਂ ਇੱਕ ਵਾਰੀ ਦੇਖੋ ਜੀ, ਡਾਈਨਿੰਗ ਏਰੀਆ ਪੂਰਾ ਵਧੀਆ ਸੀਗਾ, ਰਸੋਈ ਪੂਰੀ ਸੋਹਣੀ ਹੈ ਜੀ, ਗ੍ਰੇਨਾਈਟ ਪੱਥਰ ਵਗੈਰਾ ਲੱਗਿਆ ਹੋਇਆ ਸੀ ਤੇ ਮਾਰਬਲ ਦਾ ਕੰਮ ਤੇ ਟਾਈਲਾਂ ਦਾ, ਗ੍ਰੇਨਾਈਟ ਦਾ, ਲਾਈਟਿੰਗ ਦਾ, ਟੂਟੀਆਂ ਦਾ, ਹਰ ਇੱਕ ਕੰਮ ਕੰਪਲੀਟ ਆਪਾਂ ਨੂੰ ਮਿਲੂਗਾ। ਇੱਦਾਂ ਦੀ ਕੋਈ ਗੱਲ ਨਹੀਂ ਸੀ ਵੀ ਆਪਾਂ ਨੂੰ ਕੋਈ ਵੀ ਮੁਰੰਮਤ ਕਰਵਾਉਣੀ ਪਵੇ ਜਾਂ ਕੋਈ ਰੰਗ ਕਰਵਾਉਣਾ ਪਵੇ ਜੀ। ਪਹਿਲਾਂ ਤੋਂ ਆਪਾਂ ਨੂੰ ਸਾਰਾ ਕੰਮ ਪਹਿਲਾਂ ਤੋਂ ਹੀ ਮਿਲੂਗਾ, ਸਾਰਾ ਪੂਰੇ ਦਾ ਪੂਰਾ ਤੇ ਬਹੁਤ ਸੋਹਣਾ ਕੰਮ ਮਿਲੂਗਾ ਜੀ। ਤੁਹਾਨੂੰ ਪਸੰਦ ਆ ਗਈ ਜੀ ਵੀਡੀਓ, ਕੋਠੀ ਵੀ ਤੁਹਾਨੂੰ ਪਸੰਦ ਆ ਗਈ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਜਲਦੀ ਜਲਦੀ ਲਾਈਕ ਕਰ ਦਿਓ ਜੀ। ਜੇ ਆਪਾਂ ਇਸ ਕੋਠੀ ਦੀ ਗੱਲ ਕਰੀਏ ਜੀ, ਆਪਣੇ ਕੋਲੇ ਕੋਠੀ ਇਹ ਹੁਸ਼ਿਆਰਪੁਰ ਏਰੀਆ 'ਚ ਪਹੁੰਚੀ ਹੈ ਜੀ। ਮਾਲਕ ਨੇ ਹੁਸ਼ਿਆਰਪੁਰ ਏਰੀਆ ਦੱਸਿਆ, ਇਹਨਾਂ ਨੂੰ ਡਿਸਟ੍ਰਿਕਟ ਹੁਸ਼ਿਆਰਪੁਰ ਲੱਗਦੀ ਹੈ ਤੇ ਹੁਸ਼ਿਆਰਪੁਰ ਇਹਨਾਂ ਤੋਂ ਕੋਈ ਜ਼ਿਆਦਾ ਨਹੀਂ ਹੈਗਾ ਜੀ, ਕੋਈ ਤੇਰਾਂ ਚੌਦਾਂ ਕਿਲੋਮੀਟਰ ਮਸਾਂ ਰਹਿ ਜਾਂਦਾ ਸੀ। ਹਰਿਆਣਾ ਟਾਊਨ ਇਹਨਾਂ ਦਾ ਏਰੀਆ ਸੀ, ਖਾਸ ਏਰੀਆ ਜਿਹੜਾ ਹੈਗਾ ਜੀ ਜਿੱਥੇ ਕੋਠੀ ਬਣੀ ਹੋਈ ਆ, ਹਰਿਆਣਾ ਇਹਨਾਂ ਦਾ ਏਰੀਆ, ਡਿਸਟ੍ਰਿਕਟ ਹੁਸ਼ਿਆਰਪੁਰ। ਤੇ ਜਾ ਕੇ ਦੇਖਣਾ ਚਾਹੁੰਦੇ ਹੋ ਤੁਸੀਂ ਤਾਂ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਫੋਨ ਤੇ ਵੀ ਗੱਲ ਕਰ ਸਕਦੇ ਹੋ ਜੀ। ਬਾਹਠ ਅੱਠ ਸੌ ਅੱਠ ਤੇ ਉਨਾਹਠ ਚਾਰ ਸੌ ਬਾਈ, ਬਾਹਠ ਅੱਠ ਸੌ ਅੱਠ ਤੇ ਉਨਾਹਠ ਚਾਰ ਸੌ ਬਾਈ ਇਹ ਮਾਲਕ ਦਾ ਨੰਬਰ ਹੈ ਜੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤਾਂ ਮਾਲਕ ਨਾਲ ਤੁਸੀਂ ਗੱਲ ਕਰ ਸਕਦੇ ਹੋ। ਬਾਕੀ ਕੋਠੀ ਦੇ ਵਿੱਚ ਕੀ ਕੁਝ ਬਣਿਆ ਹੋਇਆ ਸੀ ਉਹ ਤੁਸੀਂ ਦੇਖ ਹੀ ਲਿਆ ਤੇ ਕੋਠੀ ਕਿਵੇਂ ਦੀ ਹੈ ਤੁਸੀਂ ਚੈੱਕ ਕਰ ਲਈ। ਬਾਕੀ ਉੱਪਰ ਦੀ ਥੱਲੇ ਦੀ ਹਰ ਇੱਕ ਚੀਜ਼ ਦੀ ਮਾਲਕ ਨੇ ਵੀਡੀਓ ਆਪਣੇ ਕੋਲੇ ਵਧੀਆ ਬਣਾ ਕੇ ਭੇਜੀ ਹੈ। ਵੀਡੀਓ 'ਚ ਕਮੀ ਪੇਸ਼ੀ ਕੋਈ ਨਹੀਂ ਸੀ, ਬਸ ਥੋੜ੍ਹੀ ਜਿਹੀ ਕਮੀ ਰਹਿ ਗਈ ਸੀ। ਜੇ ਆਹੀ ਵੀਡੀਓ ਫੋਨ ਨੂੰ ਟੇਢਾ ਫੜ ਕੇ ਬਣਾਈ ਹੁੰਦੀ ਤਾਂ ਗੱਲਬਾਤ ਜ਼ਿਆਦਾ ਬਣ ਜਾਣੀ ਸੀ, ਪਰ ਕੋਈ ਗੱਲ ਨਹੀਂ ਸੀ, ਇਹਨਾਂ ਨੇ ਵੀਡੀਓ ਵਧੀਆ ਬਣਾਈ ਆ ਸੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਸੀਂ ਘਰ ਕੋਠੀ ਮਕਾਨ ਵੇਚਣਾ ਚਾਹੁੰਦੇ ਹੋ, ਅਸੀਂ ਕਿਸੇ ਵੀ ਏਰੀਆ 'ਚੋਂ ਤੁਸੀਂ ਦੇਖ ਰਹੇ ਹੋ ਤਾਂ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਅਸੀਂ। ਉੱਤੇ ਆਪਣਾ ਵੱਟਸਅੱਪ ਨੰਬਰ ਪੂਰੀ ਵੀਡੀਓ ਦੇ ਵਿੱਚ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜਮਾ ਫਰੀ 'ਚ ਆਪਾਂ ਕੰਮ ਕਰਦੇ ਹਾਂ, ਫਰੀ ਸੇਵਾ ਜੀ ਆਪਣੀ, ਆਪਾਂ ਕੋਈ ਕਮਿਸ਼ਨ ਨਾ ਪਹਿਲਾਂ ਨਾ ਬਾਅਦ 'ਚ, ਕੋਈ ਫੀਸ ਆਪਾਂ ਕੁਛ ਨਹੀਂ ਲੈਂਦੇ ਸੀ।
ਬਸ ਜਿਹੜੀ ਵੀਡੀਓ ਬਣਾਉਣੀ ਹੈ ਜੀ ਉਹ ਪੂਰੀ ਵਧੀਆ, ਬਿਲਕੁਲ ਆਰਾਮ ਨਾਲ, ਤੇ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ ਜੀ। ਇਹਨਾਂ ਨੇ ਤਾਂ ਫੋਨ ਨੂੰ ਸਿੱਧਾ ਫੜ ਕੇ ਬਣਾਈ ਹੋਈ ਹੈ ਜੀ। ਜਿਵੇਂ ਆਪਾਂ ਦੋ ਤਿੰਨ ਵਾਰੀ ਫੋਟੋਆਂ ਵੀ ਲਾ ਦਿੰਦੇ ਹਾਂ ਜੀ ਸਕਰੀਨ ਤੇ, ਕਾਟੀ ਦਾ ਨਿਸ਼ਾਨ ਲੱਗਿਆ ਹੁੰਦਾ ਸੀ ਸਿੱਧਾ ਫੜ ਕੇ ਤਾਂ, ਤੇ ਟੇਢਾ ਫੜ ਕੇ ਇੱਕ ਸਹੀ ਦਾ ਨਿਸ਼ਾਨ ਲੱਗਿਆ ਹੁੰਦਾ। ਇੱਕ ਫੋਟੋ ਚੱਲਦੀ ਰਹਿੰਦੀ ਹੈ ਸਕਰੀਨ ਤੇ ਕਈ ਵਾਰੀ, ਜਿਵੇਂ ਸਹੀ ਦਾ ਨਿਸ਼ਾਨ ਲੱਗਿਆ ਹੋਇਆ ਸੀ, ਟੇਢਾ ਫੜ ਕੇ ਵੀਡੀਓ ਬਣਾਉਣੀ ਹੈ ਜੀ। ਠੀਕ ਹੈ ਜੀ। ਬਾਕੀ ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਪਚੱਤਰ ਲੱਖ ਰੁਪਈਆ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਬਾਕੀ ਕਹਿੰਦੇ ਸੀਗੇ ਘੱਟ ਵੱਧ ਕਰ ਲਾਂਗੇ, ਇੱਕ ਡਿਮਾਂਡ ਹੈ ਜੀ। ਸਾਰੀ ਕੋਠੀ ਸਾਰਾ ਸਮਾਨ ਵਿੱਚ ਹੀ ਹੈ ਜੀ, ਪਚੱਤਰ ਲੱਖ ਰੁਪਈਆ ਡਿਮਾਂਡ ਹੈ। ਮਾਲਕ ਨਾਲ ਗੱਲ ਕਰ ਸਕਦੇ ਹੋ ਜੇ ਤੁਸੀਂ ਕਰਨਾ ਚਾਹੁੰਦੇ ਹੋ ਜੀ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਮਾਲਕ ਦਾ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਗੱਲਬਾਤ ਤੁਸੀਂ ਆਪ ਹੀ ਕਰ ਲਿਓ ਜੀ। Subscribe ਜ਼ਰੂਰ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ ਜੀ। ਤੇ ਵੀਡੀਓ ਜ਼ਿਆਦਾ ਲੰਮੀ ਨਹੀਂ ਆਪਾਂ ਕਰਦੇ ਜੀ। ਤੇ ਜਿੰਨੇ ਤੁਸੀਂ ਕਮੈਂਟ ਕੀਤੇ ਹੋਏ ਸੀ, ਤੁਹਾਡੇ ਕਮੈਂਟ ਵੀ ਆਪਾਂ ਛੇਤੀ ਛੇਤੀ ਤੁਹਾਨੂੰ ਦੱਸ ਦਿੰਦੇ ਹਾਂ, ਕਮੈਂਟ ਚੈੱਕ ਕਰਦੇ ਹਾਂ ਜੀ। ਤੇ ਹੁਣ ਵੇਲਾ ਆ ਗਿਆ ਜੀ ਕਮੈਂਟਾਂ ਦਾ, ਤੁਸੀਂ ਦੇਖੋ ਜੀ ਤੁਹਾਡੇ ਕਮੈਂਟ ਵੀ ਆਪਾਂ ਦੇਖਦੇ ਹਾਂ। ਬਾਕੀ ਸਾਰੇ ਕਮੈਂਟ ਜ਼ਰੂਰ ਕਰ ਦਿਓ, ਅਗਲੀ ਵੀਡੀਓ 'ਚ ਆਪਾਂ ਤੁਹਾਡਾ ਵੀ ਕਮੈਂਟ ਪੜਾਂਗੇ ਜੀ। ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ ਜੀ, ਕਮੈਂਟ ਤੁਹਾਡੇ ਪੜ੍ਹਦੇ ਹਾਂ ਜੀ, ਨਾ ਪੜ੍ਹੇ ਤਾਂ ਤੁਸੀਂ ਕਹੋਗੇ ਵੀ ਅਸੀਂ ਤਾਂ ਇੰਨੇ ਪਿਆਰ ਨਾਲ ਕਮੈਂਟ ਕੀਤਾ ਸੀਗਾ, ਪੜ੍ਹਿਆ ਨਹੀਂ। ਬਾਕੀ ਵੀਡੀਓ ਪਹਿਲਾਂ ਹੀ ਕਾਫੀ ਲੰਮੀ ਹੋ ਗਈ ਸੀ ਤੇ ਵੀਡੀਓ 'ਚ ਕਮੈਂਟ ਤੁਹਾਡੇ ਮੈਂ ਪੜ੍ਹ ਦਿੰਦਾ। ਸਭ ਤੋਂ ਪਹਿਲਾਂ ਜਿਹੜਾ ਕਮੈਂਟ ਹੈ ਜੀ, ਰਾਧਾ ਰਾਣੀ ਇਹਨਾਂ ਦਾ ਨਾਮ ਹੈ, ਇਹਨਾਂ ਨੇ ਕਿਹਾ ਹੈਗਾ ਬਹੁਤ ਵਧੀਆ ਤੁਸੀਂ ਵੀਡੀਓ ਬਣਾਉਣੀ ਹੋ ਜੀ, ਬਹੁਤ ਬਹੁਤ ਧੰਨਵਾਦ ਜੀ। ਅਗਲਾ ਕਮੈਂਟ ਹੈ ਜੀ ਅਨਮੋਲਦੀਪ, ਇਹਨਾਂ ਨੇ ਅੰਮ੍ਰਿਤਸਰ ਵਿੱਚੋਂ ਕੋਈ ਬਾਰਾਂ ਤੋਂ ਤੇਰਾਂ ਲੱਖ ਤੱਕ ਕੋਠੀ ਜਾਂ ਘਰ ਕਿਹਾਗਾ। ਜਲਦੀ ਆਪਾਂ ਲੈ ਕੇ ਪਹੁੰਚਾਂਗੇ ਜੀ, ਤੁਹਾਡੀ ਜਿਹੜੀ ਡਿਮਾਂਡ ਹੈ ਆਪਾਂ ਜਲਦੀ ਤੋਂ ਜਲਦੀ ਪੂਰੀ ਕਰਾਂਗੇ ਜੀ। ਜਿਹੜਾ ਅਗਲਾ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈ ਜੀ ਪ੍ਰਦੀਪ ਕੌਰ, ਇਹਨਾਂ ਨੇ ਨਾਭੇ ਵਿੱਚੋਂ ਕੋਈ ਪੰਦਰਾਂ ਤੋਂ ਸਤਾਰਾਂ ਲੱਖ ਤੱਕ ਕਿਹਾ ਹੈਗਾ। ਚੈੱਕ ਕਰ ਲੈਣਾ ਮੇਰੀ ਭੈਣ, ਜੇ ਕੋਈ ਆਇਆ ਹੋਇਆ ਇੰਨੇ ਕੁ ਰੇਟ 'ਚ ਤਾਂ ਦੇਖਦੇ ਹਾਂ ਜੀ, ਜਲਦੀ ਤੋਂ ਜਲਦੀ ਆਪਾਂ ਐਡ ਲਾ ਦਾਂਗੇ ਤੇ ਤੁਸੀਂ ਚੈੱਕ ਕਰ ਲਿਓ ਜੀ। ਅਗਲਾ ਕਮੈਂਟ ਹੈ ਜੀ ਨਿਰਮਲ ਸਿੰਘ, ਇਹਨਾਂ ਨੇ ਕਿਹਾ ਮੇਰਾ ਨਾਮ ਲਿਓ ਜੀ। ਨਿਰਮਲ ਸਿੰਘ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਕਮੈਂਟ ਕੀਤਾ, ਤੁਹਾਡਾ ਨਾਮ ਲੈ ਲਿਆ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ ਕਮੈਂਟ ਕਰਨ ਵਾਸਤੇ ਜੀ। ਗਗਨ ਇਹਨਾਂ ਦਾ ਨਾਮ ਹੈ ਜੀ, ਬਰਨਾਲੇ ਏਰੀਆ ਚੋਂ ਇਹਨਾਂ ਨੇ ਨੌ ਲੱਖ ਦੀ ਡਿਮਾਂਡ 'ਚ ਕੋਈ ਕਿਹਾਗਾ। ਦੇਖਦੇ ਹਾਂ ਜੀ ਕੋਈ ਲੱਭਦਾ ਹੋਇਆ ਆਪਾਂ ਨੂੰ ਜਲਦੀ ਲੈ ਕੇ ਪਹੁੰਚਦੇ ਹਾਂ ਜੀ। ਜਸਵਿੰਦਰ ਕੁਮਾਰ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਹੁਸ਼ਿਆਰਪੁਰ ਦੇ ਲਾਗੇ ਤਾਗੇ ਕੋਈ ਕਿਹਾ ਹੈਗਾ। ਜ਼ਰੂਰ ਜੀ ਜਲਦੀ ਆਪਾਂ ਦੇਖਦੇ ਹਾਂ ਜੀ। ਸੁਭਾਸ਼ ਇਹਨਾਂ ਦਾ ਨਾਮ ਹੈ ਜੀ, ਇਹਨਾਂ ਨੇ ਮੋਗੇ ਏਰੀਆ ਚੋਂ ਕਿਹਾ ਹੈਗਾ। ਮੋਗੇ ਏਰੀਆ ਚੋਂ ਤਾਂ ਕਾਫੀ ਆਪਣੇ ਕੋਲੇ ਕੋਠੀਆਂ ਤੇ ਘਰ ਆਏ ਪਏ ਆ, ਜਲਦੀ ਆਪਾਂ ਐਡ ਲਾ ਦਿੰਦੇ ਹਾਂ ਜੀ। ਬਾਕੀ ਅੱਜ ਲਈ ਬਸ ਇੰਨੇ ਹੀ ਜੀ, ਅਗਲੇ ਕਮੈਂਟ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਪੜਾਂਗੇ। ਜ਼ਿਆਦਾ ਲੰਮੀ ਵੀਡੀਓ ਹੋ ਜੂਗੀ, ਜ਼ਿਆਦਾ ਆਪਾਂ ਕਮੈਂਟ ਪੜ੍ਹੇ ਫਿਰ ਤੁਸੀਂ ਕਹੋਗੇ ਜ਼ਿਆਦਾ ਲੰਮੀ ਵੀਡੀਓ ਹੋ ਗਈ। ਤੇ ਅੱਜ ਇੱਥੇ ਹੀ ਆਪਾਂ ਸਮਾਪਤੀ ਕਰਦੇ ਹਾਂ ਜੀ ਕਮੈਂਟਾਂ ਦੀ ਗੱਲ ਦੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਜੀ, ਤੇ ਮਿਲਦੇ ਹਾਂ ਜੀ ਜਲਦੀ ਆਪਾਂ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।